ਗੰਗਾਪੁਰੀਆ ਮਿਸਲ ਦਾ ਸਰਦਾਰ ਆ ਇਹ ਇਹ ਤਾਂ ਇਤਿਹਾਸ ਲਿਖਣਾ ਇਹਦੇ ਤੇ, ਠੀਕ ਆ। ਲੋਕਾਂ ਦਾ ਕੱਲ ਕੱਚੀ ਪਾੜੇ ਆ ਗੰਗੇ ਨੇ ਅੱਜ ਤੋਂ ਮਹੀਨਾ ਪਹਿਲਾਂ ਪਾੜਤਾ।
ਇਹ ਦੇਖੋ ਜੀ, ਜਿਹੜਾ ਇਹ ਮੇਲਾ ਲੱਗਿਆ ਹੋਇਆ ਹੈਗਾ, ਇਹ ਕਿਉਂਕਿ ਇਸ ਸਮੇਂ ਇੱਕ ਤਾਂ ਲੰਗਰ ਦਾ ਟਾਈਮ ਹੁੰਦਾ ਵੀ ਬਹੁਤ ਸਾਰੇ ਸੇਵਾਦਾਰ ਲੰਗਰ ਲੈ ਕੇ ਆਉਂਦੇ ਆ ਪਿੰਡਾਂ ਚੋਂ। ਜਿਹੜਾ ਪੰਜਾਬ ਯੂਨੀਵਰਸਿਟੀ ਵਿਖੇ ਮੋਰਚਾ ਚੱਲ ਰਿਹਾ ਸੀ ਪਿਛਲੇ ਛੱਬੀ ਦਿਨਾਂ ਤੋਂ, ਤੇ ਇਹ ਸਾਰੇ ਭਰਾ ਤੁਸੀਂ ਲੰਗਰ ਛਕਦੇ ਦੇਖ ਰਹੇ ਹੋ। ਇੱਧਰ ਲੱਸੀ ਦਾ ਲੰਗਰ ਲਾਇਆ ਹੋਇਆ ਵੀਰਾਂ ਨੇ ਚਮਕੌਰ ਸਾਹਿਬ ਤੋਂ, ਗੁਰਦੁਆਰਾ ਕੱਚੀ ਗੜੀ ਸ੍ਰੀ ਚਮਕੌਰ ਸਾਹਿਬ। ਤੇ ਇੱਧਰ ਚਾਹ ਦਾ ਲੰਗਰ, ਰਸ ਤੇ ਪੁਲਾਓ, ਤੇ ਇੱਧਰ ਪਾਣੀ ਦੀਆਂ ਟੈਂਕੀਆਂ। ਤੇ ਤੁਸੀਂ ਦੇਖੋਗੇ ਕਿ ਇਹ ਹਰ ਪ੍ਰਕਾਰ ਦਾ ਲੰਗਰ ਇੱਥੇ ਲਾਏ ਹੋਏ ਨੇ ਲੋਕਾਂ ਨੇ। ਤੇ ਜ਼ਿਆਦਾ ਚਹਿਲ ਪਹਿਲ ਇੱਥੇ ਮੀਡੀਆ ਦੀ, ਕਿਉਂਕਿ ਰਾਤ ਜਿਹੜੀ ਜਿੱਤ ਸਟੂਡੈਂਟਸ ਨੇ ਹਾਸਲ ਕੀਤੀ ਹੈਗੀ, ਇਹ ਇੱਕ ਬਹੁਤ ਵੱਡੀ ਜਿੱਤ ਆ। ਜੇ ਦੂਜੀ ਵਾਰੀ ਮੋਦੀ ਸਰਕਾਰ ਦੀ ਧੌਣ ਚੋਂ ਕਿੱਲਾ ਕਿਸੇ ਨੇ ਕੱਢਿਆ ਤਾਂ ਇਹਨਾਂ ਸਟੂਡੈਂਟਸ ਨੇ ਕੱਢਿਆ, ਪਹਿਲੀ ਵਾਰੀ ਕਿਸਾਨਾਂ ਨੇ ਕੱਢਿਆ ਸੀ। ਸੋ ਇਹ ਹੁਣ ਸਾਰੇ ਇੱਥੇ ਜਿਹੜਾ ਧਰਨਾ ਪਿਛਲੇ ਛੱਬੀ ਦਿਨਾਂ ਤੋਂ ਚੱਲ ਰਿਹਾ ਸੀਗਾ ਇਹ ਜਗ੍ਹਾ ਦੇ ਉੱਤੇ, ਤੇ ਹੁਣ ਇਹ ਦੇਖੋ ਤੁਸੀਂ ਗੱਦੇ ਇਕੱਠੇ ਹੋਏ ਤੁਹਾਨੂੰ ਦਿਖ ਰਹੇ ਹੈਗੇ। ਇਹ ਗੇਟ ਵੀ ਲੌਕ ਕੀਤਾ ਹੋਇਆ ਸੀਗਾ ਤੇ ਇਹ ਦੇਖ ਸਕਦੇ ਹੋ ਤੁਸੀਂ ਇੱਥੇ ਸਾਰਾ ਸਟੂਡੈਂਟਸ ਨੇ ਆਪਣਾ ਆਸਣ ਲਾਇਆ ਹੋਇਆ ਸੀਗਾ ਪਿਛਲੇ ਛੱਬੀ ਦਿਨਾਂ ਤੋਂ। ਇਹ ਇੱਕ ਜਿੱਤ ਹਾਸਲ ਕਰਕੇ ਇਹਨਾਂ ਨੇ ਇੱਕ ਰਿਕਾਰਡ ਕਾਇਮ ਕਰਤਾ ਨਵਾਂ। ਤੇ ਹੁਣ ਜਿਵੇਂ ਜਿਵੇਂ ਇਹਨਾਂ ਦੇ ਤਜਰਬੇ ਵੱਧਦੇ ਜਾਂਦੇ ਆ ਸੰਘਰਸ਼ ਦੇ, ਉਵੇਂ ਉਵੇਂ ਲੋਕਾਂ ਦੀ ਸਰਕਾਰਾਂ ਤੇ ਦਬਾਅ ਵੀ ਵੱਧਦਾ ਤੇ ਲੋਕਾਂ ਦੀ ਜਿਹੜੀ ਜਿੱਤ ਵੀ ਹੈ ਉਹ ਵੀ ਯਕੀਨੀ ਬਣਦੀ ਹੈ। ਇਹ ਤੁਸੀਂ ਗੱਡੀ ਦੇਖ ਸਕਦੇ ਹੋ ਪੂਰੀ ਸਜੀ ਹੋਈ ਆ, ਜਿਹਦੇ ਵਿੱਚ ਝੰਡੇ ਵੀ ਲੱਗੇ ਹੋਏ ਆ। ਇੱਧਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ ਬੈਨਰ, ਤੇ ਇੱਧਰ ਜਿੰਨੇ ਵੀ ਤੁਸੀਂ ਮੀਡੀਆ ਵਾਲੇ ਲੋਕ ਦੇਖ ਰਹੇ ਹੋ, ਪੂਰਾ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਇੱਥੇ, ਭਰਿਆ ਹੋਇਆ ਗਰਾਊਂਡ। ਕੁਛ ਲੋਕ ਪਰੇ ਜਾ ਕੇ ਛਾਂ ਦੇ ਵਿੱਚ ਵੀ ਬੈਠੇ ਹੋਏ ਆ ਉੱਧਰ, ਤੇ ਇੱਧਰ ਦੂਰ ਤੱਕ ਪੂਰਾ ਇਹ ਚੌਂਕ ਜਿਹੜਾ ਇਹ ਬੰਦ ਕੀਤਾ ਹੋਇਆ ਹੈਗਾ।